ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰੀ ਸਾਧ ਸੰਗਤ, ਪਿਛਲੀ ਕਿਸਤ ਸਮਾਪਤ ਜਦੋਂ ਹੋਈ, ਗੁਰੂ ਨਾਨਕ ਸਾਹਿਬ ਨੇ ਵਿਦਾ ਲੈਣੀ ਸੀਗੀ ਰਾਜ ਇੰਦਰ ਸੈਣ ਪਾਸੋਂ। ਇੰਦਰ ਸੈਣ ਕੀ ਆਖਦਾ ਹੈ? ਇੰਦਰ ਸੈਣ ਆਖਿਆ, ਭਲਾ ਜੀ ਰਾਜੇ, ਕਹਿੰਦਾ ਮੈਂ ਰਾਜਾ ਹਾਂ, ਮੇਰਾ ਵੀ ਕਹਿਣਾ ਮੰਨ ਲਓ। ਤਾਂ ਆਖਿਆ, ਇੱਕ ਮਹੀਨਾ ਉਹਦੇ ਕਹਿਣ ਤੇ ਗੁਰੂ ਸਾਹਿਬ ਉੱਥੇ ਠਹਿਰੇ ਉਹਨਾਂ ਦੇ ਕੋਲ। ਗੁਰੂ ਨਾਨਕ ਸਾਹਿਬ ਜੀ ਝੰਡੇ ਅਤੇ ਸੁਦਰ ਸੈਣ ਅਤੇ ਇੰਦਰ ਸੈਣ ਪਾਸ ਰਹੇ। ਇੱਕ ਮਹੀਨਾ ਉਹਨਾਂ ਦੇ ਕਹਿਣ ਤੇ ਉੱਥੇ ਰੁਕੇ, ਨਾਮਦਾਨ ਦੀਆਂ ਦਾਤਾਂ ਬਖਸ਼ੀਆਂ, ਮੰਜੀ ਬਖਸ਼ੀ, ਰਾਜੇ ਨੂੰ ਰਾਜ ਭਾਗ ਬਖਸ਼ੇ। ਸੋ ਫਿਰ ਗੁਰੂ ਨਾਨਕ ਜੀ ਨੇ ਉੱਥੋਂ ਵਿਦਾ ਲਿੱਤੀ। ਬੋਲੇ ਭਾਈ ਜੀ ਵਾਹਿਗੁਰੂ ਵਾਹਿਗੁਰੂ ਕਹਿ ਕੇ ਵਿਦਾ ਲਿੱਤੀ। ਫਿਰ ਗੁਰੂ ਨਾਨਕ ਜੀ ਦਾ ਸਿਲਸਿਲਾ ਦੀਪ ਨੂੰ ਚੱਲੇ। ਸਮੁੰਦਰ ਪਾਣੀ ਉੱਪਰ ਐਵੇਂ ਚੱਲੇ ਜਾਵਣ ਜੋ ਧਰਤੀ ਉੱਪਰ ਜਾਈਦਾ ਪਏ। ਪਾਣੀ ਦੇ ਉੱਤੇ ਇਦਾਂ ਤੁਰ ਰਹੇ ਸੀ। ਬਾਲਾ ਜੀ ਦੱਸਦੇ ਨੇ, ਕਹਿੰਦੇ ਪੰਚਮ ਪਿਤਾ ਨੂੰ ਦੱਸਦੇ ਆ, ਕਹਿੰਦੇ ਪਾਣੀ ਦੇ ਉੱਤੇ ਮਹਾਰਾਜ ਇਸ ਤਰ੍ਹਾਂ ਤੁਰਦੇ ਸੀ ਜਿੱਦਾਂ ਧਰਤੀ ਤੇ ਤੁਰੀਦਾ। ਤਿਵੇਂ ਸਮੁੰਦਰ ਤੇ ਚੱਲੇ ਗਏ। ਤਿੰਨ ਮਹੀਨੇ ਸਹਿਜ ਨਾਲ ਚੱਲੇ ਗਏ, ਤਿੰਨ ਮਹੀਨੇ ਪਾਣੀ ਤੇ ਚੱਲੇ। ਜਿੱਥੇ ਗੁਰੂ ਨਾਨਕ ਦੀ ਖੁਸ਼ੀ ਆਵੇ ਉੱਥੇ ਬਹਿ ਜਾਈਏ ਪਾਣੀ ਦੇ ਉੱਤੇ।
ਅੱਗੇ ਸਿਲਸਿਲਾ ਤਿੰਨ ਮਹੀਨੇ ਤੋਂ ਬਾਅਦ ਦੀਪ ਵਿੱਚ ਧੂਮ ਪਈ ਆਈ, ਜੋ ਇੱਕ ਤਪਾ ਆਇਆ ਹੈ। ਉਸ ਦੀਪ ਦੇ ਵਿੱਚ ਧੂਮ ਪੈ ਗਈ, ਪਤਾ ਲੱਗ ਗਿਆ ਲੋਕਾਂ ਨੂੰ ਵੀ ਤਪਾ ਜੀ ਆਏ ਹਨ। ਰਾਜੇ ਸੁਦਰਸੈਣ ਪਾਸ ਸੁਦਰਸੈਣ ਨੂੰ ਤਿੰਨ ਦੀਪਾਂ ਦਾ ਰਾਜ ਦਾ ਬਚਨ ਕੀਤਾ। ਰਾਜੇ ਸੁਦਰਸੈਣ ਨੂੰ ਤਿੰਨ ਦੀਪਾਂ ਦਾ ਰਾਜ ਬਖਸ਼ਿਆ ਮਹਾਰਾਜ ਨੇ। ਅਤੇ ਉੱਥੇ ਇੱਕ ਝੰਡਾ ਵਾਢੀ ਤਰਖਾਣ ਰਹਿੰਦਾ, ਉਸ ਨੂੰ ਪੂਰਨ ਮਹਾਂਪੁਰਖ ਕੀਤਾ, ਉਹਨੂੰ ਮੰਜੀ ਬਖਸ਼ਿਸ਼ ਕੀਤੀ, ਉਪਦੇਸ਼ ਕੀਤਾ ਕਿ ਤੂੰ ਲੋਕਾਂ ਨੂੰ ਨਾਮ ਜਪਾਉਣਾ ਹੈ। ਅਸੀਂ ਤਿੰਨ ਉਦਿਆਨ ਮੇ ਜਾਏ ਬੈਠੇ ਤਾਂ ਸੱਤ ਦਿਨ ਗੁਜ਼ਰੇ ਤਾਂ ਮਰਦਾਨਾ ਕਿਹਾ, ਜੀ ਜੇ ਹੁਕਮ ਹੋਵੇ ਤਾਂ ਮੈਂ ਸ਼ਹਿਰ ਵੇਖ ਲਵਾਂ। ਤਾਂ ਗੁਰੂ ਨਾਨਕ ਜੀ ਹੱਸਿਆ, ਹੱਸ ਕੇ ਕੀ ਕਹਿੰਦੇ ਨੇ, ਕਿਉਂ ਮਰਦਾਨਾ ਕੁਛ ਭੁੱਖ ਲੱਗੀ ਆ? ਕਹਿੰਦੇ ਮਹਾਰਾਜ ਨੂੰ ਪਤਾ ਹੁੰਦਾ ਸੀ, ਮਹਾਰਾਜ ਦੇ ਆਪਣੇ ਕੌਤਕ ਹੈ ਸਾਰੇ। ਕੁਛ ਭੁੱਖ ਲੱਗੀ ਲੱਗਦੀ। ਤਾਂ ਮਰਦਾਨੇ ਕਿਹਾ, ਜੀ ਤੁਹਾਨੂੰ ਤਾਂ ਕਰਤਾਰ ਉਹ, ਤੁਸੀਂ ਤਾਂ ਕਰਤਾਰ ਹੋ ਜਿਹਾ ਕੀਤਾ ਹੈ ਅਤੇ ਮੈਂ ਤੁਹਾਡੇ ਨਾਲ ਹੱਠ ਕਰਦਾ ਫਿਰਦਾ ਹਾਂ। ਹੁਣ ਸ਼ਹਿਰ ਆਇਆ ਤੇ ਇੱਥੇ ਕੁਝ ਮੂੰਹ ਪਾਈ ਲਵਾਂ। ਤਾਂ ਗੁਰੂ ਨਾਨਕ ਆਖਿਆ, ਮਰਦਾਨਿਆ ਕੁਛ ਸੰਤੋਖ ਪਕੜ। ਤਾਂ ਮਰਦਾਨੇ ਆਖਿਆ, ਭਲਾ ਗੁਰੂ ਜੀ। ਤਾਂ ਮਰਦਾਨਾ ਚੁੱਪ ਕਰਕੇ ਬੈਠ ਗਿਆ। ਕਹਿੰਦਾ ਠੀਕ ਹੈ ਮਹਾਰਾਜ। ਮਰਦਾਨੇ ਆਖਿਆ, ਗੁਰੂ ਜੀ ਇਸ ਸ਼ਹਿਰ ਦਾ ਨਾਂ ਕਿਆ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਇਹ ਸ਼ਹਿਰ ਦਾ ਨਾਂ ਬ੍ਰਹਮਪੁਰਾ ਹੈ, ਉਸ ਦੀਪ ਦਾ ਨਾਮ ਬ੍ਰਹਮਪੁਰਾ ਹੈ ਅਤੇ ਉਥੋਂ ਦਾ ਰਾਜਾ ਮਦਰ ਬੈਣ ਹੈ ਅਤੇ ਵਰਨ ਬ੍ਰਾਹਮਣ ਦਾ ਵਰਣ ਬ੍ਰਾਹਮਣ ਦਾ ਹੈ। ਇਹੋ ਗੱਲਾਂ ਹੁੰਦੀਆਂ ਸਨ ਤਾਂ ਰਾਜਾ ਮਦਰ ਸੈਣ ਸ਼ਿਕਾਰ ਖੇਡਣ ਆਇਆ। ਸ਼ਿਕਾਰ ਖੇਡਦਾ ਖੇਡਦਾ ਇੱਧਰ ਆ ਗਿਆ ਜਿੱਧਰ ਬਾਬਾ ਜੀ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਬੈਠੇ ਸਨ।
ਤਾਂ ਸਾਨੂੰ ਰਾਜਾ ਵੇਖ ਕੇ ਵੇਖ ਕਰ ਖੜਾ ਹੋਇਆ ਤਾਂ ਲੱਗਾ ਪੁੱਛਣ, ਤੁਸੀਂ ਕੌਣ ਹੋ ਬਈ ਜੋ ਉਜਾੜ ਵਿੱਚ ਬੈਠੇ ਹੋ? ਮਰਦਾਨਾ ਬੋਲਿਆ, ਹਮ ਆਦਮੀ ਹੋਤੇ ਹੈ। ਤਾਂ ਰਾਜੇ ਕਹਿਆ, ਸ਼ਹਿਰ ਦੇ ਬਾਹਰ ਕਿਉਂ ਬੈਠੇ ਹੋ? ਤਾਂ ਮਰਦਾਨਾ ਹੈ ਕਿਹਾ, ਜਾਏ ਕਰ ਕਿਸਕੇ ਦੁਆਰੇ ਬੈਠੇ? ਤਾਂ ਰਾਜੇ ਪੁੱਛਿਆ, ਜੀ ਤੁਮ ਅਤੀਤ ਹੋ? ਤਾਂ ਮਰਦਾਨੇ ਕਿਹਾ, ਜੀ ਤੈਨੂੰ ਕਿਆ ਨਜ਼ਰ ਆਉਂਦਾ ਹੈ? ਤੈਨੂੰ ਕੀ ਨਜ਼ਰ ਆਉਂਦਾ ਹੈ? ਤਾਂ ਰਾਜੇ ਕਿਹਾ, ਤੂੰ ਕਿਸ ਰੌਂਸ ਪਰ ਬੋਲਤਾ ਹੈ? ਤਾਂ ਮੈਂ ਦੇਖਿਆ ਜੋ ਗੁਰੂ ਨਾਨਕ ਜੀ ਤਾਂ ਬੋਲਦਾ ਨਹੀਂ ਅਤੇ ਮਰਦਾਨਾ ਭੁੱਖ ਨਾਲ ਛਿੱਥਾ ਹੋ ਰਿਹਾ ਸੀ। ਤਾਂ ਮੈਂ ਆਖਿਆ, ਰਾਜਾ ਜੀ, ਅਸੀਂ ਤਾਂ ਪਰਦੇਸੀ ਹਾਂ। ਤਾਂ ਰਾਜੇ ਕਿਹਾ, ਅਰੇ ਭਾਈ, ਤੁਮ ਕਿਸ ਨਗਰ ਸੇ ਆਏ ਹੋ? ਤੁਮਰੀ ਬੋਲੀ ਤੋ ਸਮਝੀ ਨਹੀਂ ਆਤੀ। ਤੇ ਤੁਹਾਡੀ ਕਹਿੰਦਾ ਬੋਲੀ ਸਮਝ ਨਹੀਂ ਆ ਰਹੀ। ਤੋ ਤੋ ਅਸੀਂ ਕਿਹਾ, ਰਾਜਾ ਜੀ, ਹਮ ਪੰਜਾਬ ਕੀ ਧਰਤੀ ਸੇ ਆਏ ਹੈਂ। ਕਭੀ ਤੈਂ ਪੰਜਾਬ ਸੁਣਿਆ ਹੋਏਗਾ? ਤਾਂ ਰਾਜੇ ਸਮਝਿਆ, ਜੇ ਪਰਮੇਸ਼ਰ ਦਾ ਨਾਂ ਪਰਮੇਸ਼ਰ ਨਾ ਭੁਲਾਏ ਤਾਂ ਉਹ ਸਾਧ ਹਨ। ਤਾਂ ਰਾਜੇ ਪੁੱਛਿਆ, ਰੇ ਭਾਈ, ਬਿਸਹਰ ਦੇਸ਼ ਰਾਜੇ ਸੁਦਰਸੈਣ ਕਾ ਹੈ, ਤੁਮ ਉਹ ਵੀ ਦੇਖਿਆ ਹੈ? ਤਾਂ ਕਿਹਾ, ਰਾਜਾ ਜੀ, ਉਹਾਂ ਸੇ ਹਮ ਆਏ ਹੈਂ, ਉੱਥੋਂ ਹੀ ਅਸੀਂ ਆਏ ਹਾਂ ਕਹਿੰਦੇ। ਤਾਂ ਫਿਰ ਰਾਜੇ ਨੂੰ ਪੁੱਛਿਆ, ਜੀ ਤੁਹਾਰਾ ਨਾਮ ਕਿਆ ਹੈ ਔਰ ਤੁਮ ਹੋਤੇ ਕੌਣ ਹੋ? ਤਾਂ ਰਾਜੇ ਕਹਿਆ, ਹਮ ਆਪਣਾ ਨਾਮ ਬਤਾਵੇਂਗੇ, ਪਰ ਤੁਮ ਆਪਣਾ ਨਾਮ ਬਤਾਓ। ਪਹਿਲਾਂ ਤੂੰ ਆਪਣਾ ਨਾਮ ਦੱਸ। ਮਹੰਤ ਕਾ ਨਾਮ ਬਤਾਓ। ਤਾਂ ਮੈਂ ਕਹਾ, ਜੀ ਮਹੰਤ ਕਾ ਨਾਮ ਨਾਨਕ ਨਿਰੰਕਾਰੀ ਹੈ ਅਤੇ ਮੇਰਾ ਨਾਮ ਮਰਦਾਨਾ ਹੈ।
ਮੇਰਾ ਨਾਮ ਮਰਦਾਨਾ ਹੈ ਔਰ ਇਸਕਾ ਨਾਮ ਬਾਲਾ ਹੈ। ਤਾਂ ਰਾਜੇ ਕਹਿਆ, ਸੁਣ ਭਾਈ ਬਾਲਾ, ਰਾਜੇ ਸੁਦਰਸੈਣ ਅਰ ਝੰਡੇ ਬਾਡੀ ਕੋ ਯਹੀ ਪ੍ਰਤਾਪ ਦੇ ਆਏ ਹੈਂ, ਸੱਚ ਹੀ ਕਹਿਓ। ਤਾਂ ਮੈਂ ਆਖਿਆ, ਰਾਜਾ ਜੀ, ਇਹੀ ਤੇ ਆਇਆ ਹੈ, ਪਰ ਤੂੰ ਆਪਣਾ ਨਾਮ ਵੀ ਬਤਾਇਆ ਔਰ ਆਪਣਾ ਵਤਨ ਵੀ ਬਤਾਏ ਔਰ ਸ਼ਹਿਰ ਕਾ ਨਾਮ ਵੀ ਬਤਾਓ। ਰਾਜਾ ਕਿਹਾ, ਸੁਣ ਅਤੀਤ, ਹਮਾਰਾ ਨਾਮ ਹੈ ਮਧੁਰ ਸੈਣ ਔਰ ਸ਼ਹਿਰ ਕਾ ਨਾਮ ਬ੍ਰਹਮਪੁਰਾ ਹੈ। ਇਸ ਵਲ ਇਤ ਕੇ ਹਮ ਰਾਜੇ ਹੈਂ। ਕਹਿੰਦੇ ਇਸ ਵਕਤ ਅਸੀਂ ਇਸ ਦੇਸ਼ ਦੇ ਰਾਜੇ ਹਾਂ। ਔਰ ਵਰਨ ਹਮਾਰਾ ਬ੍ਰਾਹਮਣ ਹੈ। ਕਹਿੰਦੇ ਅਸੀਂ ਬ੍ਰਾਹਮਣ ਹੁੰਦੇ ਆ। ਤਾਂ ਮੈਂ ਫਿਰ ਰਾਜੇ ਨੂੰ ਕਿਹਾ, ਭਲਾ ਰਾਜਾ ਜੀ, ਅਬ ਨਿਸ਼ਾ ਹੋਈ, ਪਰ ਇਹ ਦੀਪ ਕੌਣ ਕਹੇ ਕਹੀਤਾ ਹੈ? ਤਾਂ ਰਾਜੇ ਕਿਹਾ, ਸੁਣ ਅਤੀਤ, ਇਹ ਸਿਲ ਸਿਲਮਿਲਾ ਸਿਲਮਲਾ ਦੀਪ ਕਹੀਤਾ ਹੈ। ਕਹਿੰਦੇ ਇਸ ਦੀਪ ਨੂੰ ਸਿਲਮਿਲਾ ਕਹਿੰਦੇ ਹਨ। ਤਾਂ ਮੈਂ ਫਿਰ ਪੁੱਛਿਆ ਕਿ ਇਹ ਕੇਤੇ ਰਾਜੇ ਰਾਜ ਕਰਤੇ ਹੈ, ਇੱਥੇ ਕਿੰਨੇ ਰਾਜੇ ਕਹਿੰਦੇ ਰਾਜ ਕਰਦੇ? ਤਾਂ ਰਾਜਾ ਬੋਲਿਆ, ਸੁਣ ਭਾਈ ਅਤੀਤ, ਇਹਾਂ ਤੀਨਾਂ ਦੀਪਾਂ ਮੈਂ ਅਠਾਰਾਂ ਰਾਜੇ ਰਾਜ ਕਰਤੇ ਹੈ। ਤਾਂ ਮੈਂ ਫਿਰ ਪੁੱਛਿਆ, ਜੀ ਉਹਨਾਂ ਰਾਜਿਆਂ ਦਾ ਨਾਮ ਕਿਆ ਹੈ? ਤਾਂ ਰਾਜੇ ਮਦਰ ਸੈਣ ਨੇ ਕਿਹਾ, ਸੁਣ ਅਤੀਤ, ਰਾਜਿਆਂ ਕੇ ਨਾਮ ਸੁਣ। ਰਾਜਾ ਕਵਲ ਨੈਣ, ਪਹਿਲਾ ਰਾਜਾ ਰਾਜਾ ਕਵਲ ਨੈਣ। ਸਾਧ ਸੰਗਤ ਜੀ, ਨੋਟ ਕਰਨਾ, ਇਹ ਕਿਸੇ ਨੇ ਤੁਹਾਨੂੰ ਕਿਸੇ ਇਤਿਹਾਸ ਵਿੱਚ ਨਹੀਂ ਦੱਸਣਾ ਹੈਗਾ। ਇਹ ਗੁਰੂ ਨਾਨਕ ਦੀ ਆਪਣੀ ਲਿਖਾਈ ਹੋਈ ਬਾਬੇ ਬਾਲੇ ਜੀ ਦੀ ਜੀਵਨ ਗਾਥਾ ਹੈ।
ਪਹਿਲਾ ਰਾਜਾ ਕਹਿੰਦੇ ਇੱਥੇ ਮਦਰ ਬੈਣ ਹੈ, ਮਦਰ ਬੈਣ। ਦੂਜਾ ਸੁਦਰ ਸੈਣ, ਤੀਜਾ ਸੁਖ ਚੈਨ ਤੇ ਚੌਥਾ ਅਸਨਾਹੇ, ਪੰਜਵਾਂ ਸਗਰ ਸੈਣ, ਛੇਵਾਂ ਵੀਰ ਸੈਣ, ਸੱਤਵਾਂ ਲਾਲ ਸੈਣ, ਅੱਠਵਾਂ ਰਾਏ ਐਣ, ਨੌਵਾਂ ਸੁਖ ਸਾਗਰ, ਦਸਵਾਂ ਨਾਗ ਪਰਸਰਾਮ, ਨਾਗ ਪਰਸਰਾਮ, ਗਿਆਰ੍ਹਵਾਂ ਰਾਜਾ ਹੈ ਅਦਕਾ ਘਟਕਾ, ਬਾਰ੍ਹਵਾਂ ਰਾਜਾ ਸੁੱਧ ਸਮਾਲਕਾ, ਤੇਰ੍ਹਵਾਂ ਰਾਜਾ ਹੈ ਬੁੱਧ ਵਿਵੇਕ ਬਾਲਕਾ, ਚੌਦ੍ਹਵਾਂ ਰਾਜਾ ਨੈਣ ਜੋਤ, ਪੰਦਰਵਾਂ ਰਾਜਾ ਬਾਲ ਸਿੰਗਾਰ ਤੇ ਸੋਲ੍ਹਵਾਂ ਰਾਜਾ ਤੁਰਤ ਰੰਗ, ਸਤਾਰ੍ਹਵਾਂ ਰਾਜਾ ਮਗਨ ਰਾਏ, ਅਠਾਰ੍ਹਵਾਂ ਰਾਜਾ ਰਾਜੇ ਰਾਜਿਆਂ ਦਾ ਅਠਾਰ੍ਹਵਾਂ ਅਠਾਰ੍ਹਾਂ ਕੇ ਨਾਮ ਕਹੇ। ਤਾਂ ਰਾਜੇ ਮਦਰ ਸੈਣ ਕੋ ਕਹਿਆ, ਰਾਜਾ ਜੀ ਇਤਨੀ ਬਾਤ ਤੋ ਕਹੀ, ਪਰ ਜੀ ਇੰਨੇ ਅਠਾਰੋਂ ਰਾਜਿਆਂ ਮੈਂ ਸਰਦਾਰ ਕੌਣ ਹੈ? ਤਾਂ ਰਾਜੇ ਕਿਹਾ, ਸੁਣ ਭਾਈ ਅਤੀਤ, ਸਭਨਾ ਕੇ ਉੱਪਰ ਰਾਜਾ ਕਮਲ ਨੈਣ ਹੈ, ਕਮਲ ਨੈਣ। ਤਾਂ ਮੈਂ ਕਿਹਾ, ਰਾਜਾ ਜੀ ਇਹ ਗੱਲ ਕਿਉਂ ਝੂਠ ਬੋਲਿਆ? ਤਾਂ ਰਾਜੇ ਕਿਹਾ, ਅਤੀਤ ਇਹ ਬਾਤ ਕਿਆ ਸਮਝ ਕਰ ਕਹੀ? ਤਾਂ ਮੈਂ ਕਿਹਾ, ਰਾਜਾ ਜੀ ਸਭਨਾਂ ਦੇ ਉੱਪਰ ਕਮਲ ਨੈਣ ਨਹੀਂ, ਸਭਨਾਂ ਦੇ ਉੱਪਰ ਰਾਜਾ ਸੁਦਰ ਸੈਣ ਹੈ। ਤਾਂ ਰਾਜੇ ਕਿਹਾ, ਅਤੀਤ ਤੂੰ ਕਿਆ ਜਾਣਤਾ ਹੈ? ਤਾਂ ਮੈਂ ਕਿਹਾ, ਰਾਜਾ ਜੀ ਮੈਂ ਜਾਣਤਾ ਹੂੰ ਜੋ ਮੇਰੇ ਗੁਰੂ ਨਾਨਕ ਨੇ ਸਭਨਾਂ ਕੇ ਉੱਪਰ ਸੁਦਰ ਸੈਣ ਰਾਜਾ ਆਖਿਆ ਹੈ। ਤਾਂ ਰਾਜੇ ਮਦਰ ਸੈਣ ਕਿਹਾ, ਸੁਣ ਅਤੀਤ, ਤੇਰਾ ਮਹੰਤ ਕਹਤਾ ਹੈ ਕਿ ਤੂੰ ਕਹਤਾ ਹੈ ਤੇਰਾ ਮਹੰਤ ਤਾਂ ਬੋਲਤਾ ਨਹੀਂ। ਤਾਂ ਮੈਂ ਰਾਜੇ ਨੂੰ ਕਿਹਾ, ਸੁਣ ਰਾਜਾ, ਮੇਰਾ ਗੁਰੂ ਤਦ ਬੋਲੇਗਾ ਜਦ ਕੋਈ ਬੁਲਾਵਣੇ ਵਾਲਾ ਆਵੇਗਾ। ਤਾਂ ਰਾਜੇ ਕਿਹਾ, ਅਤੀਤ ਹਮ ਬੁਲਾਵੇਂਗੇ? ਤਾਂ ਮੈਂ ਆਖਿਆ, ਬੁਲਾਏ ਰਾਜਾ ਜੀ ਬੋਲ ਰਾਜਾ ਜੀ ਬੁਲਾਏ ਸਕਤੇ ਹੈ? ਤਾਂ ਰਾਜਾ ਘੋੜੇ ਘੋੜੇ ਉਤੋਂ ਲੱਥਾ, ਉਤਰ ਗਿਆ। ਉਤਰ ਕੇ ਨੇੜੇ ਆਇਆ। ਨਜ਼ਦੀਕ ਆਏ ਕਰ ਲੱਗਾ ਪੁੱਛਣ, ਰੇ ਭਾਈ, ਇਨਕੋ ਆਵਾਜ਼ ਕੀ, ਇਨਕੋ ਕੀ ਆਵਾਜ਼ ਕੀ ਹੈ? ਤਾਂ ਕਿਹਾ, ਰਾਜਾ ਜੀ, ਇਨਕੋ ਆਵਾਜ਼ ਕਰਤਾਰ ਕਰਤਾਰ ਇਹੀ ਆਵਾਜ਼ ਹੈ। ਤਾਂ ਰਾਜੇ ਨੇੜੇ ਹੋਏ ਕਰ ਆਖਿਆ, ਮਹੰਤ ਜੀ, ਕਰਤਾਰ ਕਰਤਾਰ। ਤਾਂ ਗੁਰੂ ਨਾਨਕ ਜੀ ਦੀ ਸਮਾਧੀ ਖੁੱਲੀ। ਤਾਂ ਗੁਰੂ ਨਾਨਕ ਜੀ ਬੋਲਿਆ, ਸਤ ਕਰਤਾਰ ਜੀ, ਸਤ ਕਰਤਾਰ, ਆਓ ਭਾਈ ਬੈਠੋ। ਤਾਂ ਰਾਜੇ ਮੱਥਾ ਟੇਕਿਆ। ਤਾਂ ਗੁਰੂ ਨਾਨਕ ਜੀ ਕਿਹਾ, ਰਾਜਾ ਮਦਰ ਸੈਣ। ਤਾਂ ਰਾਜੇ ਕਾ ਮਦਰ ਬੈਣ। ਨਾਨਕ ਜੀ ਕਿਹਾ, ਰਾਜਾ ਮਦਰ ਬੈਣ। ਤਾਂ ਰਾਜੇ ਕਿਹਾ, ਤੂੰ ਨਗਰੀ ਚਲੋ। ਤਾਂ ਗੁਰੂ ਨਾਨਕ ਜੀ ਕਿਹਾ, ਰਾਜਾ, ਹਮਾਰਾ ਨਗਰ ਇਹੀ ਹੈ। ਤੇ ਰਾਜੇ ਕਿਹਾ, ਤੁਮ ਨਗਰੀ ਚਲੋ, ਉਜਾੜ ਮੈਂ ਬੈਠਣਾ ਕਿਆ ਫਾਇਦਾ? ਗੁਰੂ ਨਾਨਕ ਜੀ ਕਿਹਾ, ਰਾਜਾ, ਅਸੀਂ ਫਕੀਰ ਅਤੀਤ ਅਹੇ, ਹਮਕੋ ਉਜਾੜ ਹੀ ਬਸਤੀ ਹੈ, ਸਾਡੀ ਕਹਿੰਦੇ ਬਸਤੀ ਉਜਾੜ ਹੀ ਹੈ। ਤਾਂ ਰਾਜੇ ਕਿਹਾ, ਜੀ ਨਗਰ ਮੈਂ ਕੋਈ ਭੰਡਾਰੇ ਕੀ ਖਬਰ ਲਾਏਗਾ? ਤਾਂ ਗੁਰੂ ਨਾਨਕ ਜੀ ਬਿਲਾਵਲ ਸ਼ਬਦ, ਬਿਲਾਵਲ ਰਾਗ ਵਿੱਚ ਸ਼ਬਦ ਬੋਲਿਆ ਹੈ। ਪਿਆਰੀ ਸਾਧ ਸੰਗਤ ਜੀ, ਆਓ ਸਰਵਣ ਕਰੀਏ। ਏਕ ਭੰਡਾਰਾ ਨਾਮ ਕਾ, ਜਿਨ ਸਭ ਕੁਛ ਦੀਨਾ, ਭੂਖ ਨੰਗ ਸਭ ਛੀਨ ਕੇ ਆਪਣਾ ਕਰ ਲੀਨਾ। ਐਸਾ ਨਾਮ ਨ ਛੋਡੀਐ, ਸਦਾ ਸੰਗ ਹਮਾਰੇ, ਲੇਖਾ ਕਭੀ ਨ ਪੂਛੀ, ਮਨ ਪ੍ਰੀਤ ਪਿਆਰੇ। ਰਹਾਉ।
ਭੋਜਨ ਭੋਜਨ ਉੱਤਮ ਹਮ ਕੀਆ ਸੰਤਨ ਪ੍ਰਸਾਦ, ਜਲ ਸ਼ੀਤਲ ਹਿਰਦੇ ਪਿਆ ਹਿਰਦੈ ਮਹਿ ਸ਼ਾਂਤ। ਬਸਤਰ ਬ੍ਰਹਮ ਪਛਾਣਿਆ ਕਾਇਆ ਕੈ ਸੰਗ, ਲੱਖ ਚੁਰਾਸੀ ਏਕ ਤੂੰ ਹੈ ਨਿਰਭੰਗ। ਨਾਨਕ ਕਹੈ ਗਾਜਿੰਦਰ ਸੁਣ ਸਭ ਝੂਠ ਪਸਾਰਾ। ਦ੍ਰਿਸ਼ਟਮਾਨ ਸਭ ਬਿਨਸ ਜਾਏ ਰਹੇ ਏਕਨਕਾਰਾ। ਝੂਠ ਪਸਾਰ ਦ੍ਰਿਸ਼ਟਮਾਨ ਸਭ ਬਿਨਸ ਜਾਏ ਰਹੇ ਏਕਨਕਾਰਾ। ਤਾਂ ਰਾਜੇ ਉਦਰਸੈਣ ਗੁਰੂ ਨਾਨਕ ਜੀ ਦੇ ਪੈਰਾਂ ਤੇ ਢਹਿ ਪਿਆ। ਖੋਜੀ ਕੁਛ ਮੈਨੂੰ ਆਗਿਆ ਕਰੋ। ਤਾਂ ਰਾਜਾ ਮਦਰ ਬੈਣ ਗੁਰੂ ਨਾਨਕ ਜੀ ਦੇ ਪੈਰਾਂ ਤੇ ਢਹਿ ਪਿਆ ਤੇ ਖੋਜੀ ਕੁਛ ਮੈਨੂੰ ਕਹਿੰਦੇ ਕਿ ਮੈਨੂੰ ਆਗਿਆ ਕਰੋ ਕੁਛ ਜੋ ਮੈਂ ਸੇਵਾ ਕਰਾਂ ਤੁਹਾਡੀ। ਗੁਰੂ ਨਾਨਕ ਜੀ ਕਹਿਆ, ਸੁਣ ਰਾਜਾ ਮਦਰ ਬੈਣ, ਅਸੀਂ ਤੁਹਾਨੂੰ ਇਹੋ ਗੱਲ ਆਖਦੇ ਹਾਂ ਜੋ ਅਸੀਂ ਸੁਦਰਸੈਣ ਰਾਜੇ ਨੂੰ ਨਛੱਤਰ ਰਾਜਾ ਰਾਜ ਦਿੱਤਾ ਹੈ। ਜੋ ਕੋਈ ਮੰਨੇਗਾ ਤਾਂ ਉਸ ਦਾ ਭਲਾ ਹੋਵੇਗਾ ਤੇ ਜੋ ਕੋਈ ਨਾ ਮੰਨੇਗਾ ਤਾਂ ਉਹ ਜਾਣੇ, ਅਸੀਂ ਤਾਂ ਆਪਣੇ ਵੱਲੋਂ ਆਖ ਛੱਡਣਾ। ਤਾਂ ਰਾਜੇ ਕਿਹਾ, ਗੁਰੂ ਜੀ ਉਹ ਸਾਡਾ ਪਾਤਸ਼ਾਹ, ਹਮ ਉਨਕੀ ਰਈਅਤ। ਤਾਂ ਗੁਰੂ ਨਾਨਕ ਜੀ ਕਿਹਾ, ਰਾਜਾ ਤੈਨੂੰ ਕਰਤਾਰ ਚਿੱਤ ਆਵੇ। ਤਾਂ ਗੁਰੂ ਨਾਨਕ ਕਿਹਾ, ਸੁਣ ਭਾਈ ਮਦਰ ਬੈਣ, ਰਾਜ ਭਾਗ ਇਹਾਂ ਹੀ ਰਹਿੰਦਾ ਹੈ, ਇਹ ਨਾਲ ਨਹੀਂ ਚੱਲਦਾ। ਤੇ ਇਹਨਾਂ ਪੁਰਖਾਂ ਸੰਤਾਂ ਦੇ ਬਚਨ ਸਤਕਾਰ ਸਤਕਾਰ ਜਾਂਦੇ ਸਤਕਾਰੇ ਜਾਂਦੇ ਹੈ।
ਉਹ ਕੀਰਤ ਕੀਰਤ ਨਾਲ ਚੱਲਦੇ ਹੈ। ਰਾਜਾ ਮਧੁਰ ਬੈਣ ਕਿਹਾ, ਗੁਰੂ ਜੀ, ਅਸਾਂ ਸਾਡੇ ਬਚਨ ਨਾਲ ਕੰਮ, ਸਾਨੂੰ ਤਾਂ ਤੁਹਾਡੇ ਬਚਨਾਂ ਨਾਲ ਕੰਮ ਹੈ। ਰਾਜਾ ਕਿਹਾ, ਰਾਜਾ ਕਿਆ ਵਸਤੂ ਹੈ ਅਰ ਭਾਗ ਕਿਆ ਵਸਤੂ ਅਰ ਭਾਗ ਕਿਆ ਵਸਤ ਹੈ? ਤਾਂ ਗੁਰੂ ਨਾਨਕ ਜੀ ਬਹੁਤ ਉਸ ਪਰ ਖੁਸ਼ ਹੋਇਆ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ ਮਦਰ ਬੈਣ, ਅਸੀਂ ਹੁਣ ਰਮਦੇ ਹਾਂ ਆਏ। ਰਾਜੇ ਮਦਰ ਬੈਣ ਬੇਨਤੀ ਕੀਤੀ, ਅਜੀ ਸਾਨੂੰ ਇਸ ਤਰ੍ਹਾਂ ਹੁਕਮ ਹੋਵੇ। ਇਸੇ ਤਰ੍ਹਾਂ ਰਾਜੇ ਮਦਰ ਸੈਣ ਨੂੰ ਕਹਿੰਦੇ, ਇਸੇ ਤਰ੍ਹਾਂ ਹੁਕਮ ਹੋਵੇ, ਇਸੇ ਤਰ੍ਹਾਂ ਰਾਜੇ ਮਦਰ ਸੈਣ ਨੂੰ ਮਿਲਿਆ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ ਮਦਰ ਬੈਣ, ਜਿਸ ਤਰ੍ਹਾਂ ਸਾਡੇ ਅੱਗੇ ਬੇਨਤੀ ਕਰਦੇ ਹੋ ਨਾ, ਇਸੇ ਤਰ੍ਹਾਂ ਰਾਜੇ ਸੁਦਰ ਸੈਣ ਅੱਗੇ ਖੜਾ ਹੋਵੇ ਹੋਣਾ। ਤਾਂ ਰਾਜੇ ਮਦਰ ਬੈਣ ਕਿਹਾ, ਜੋ ਜੀ ਤੁਸੀਂ ਅਸੀਂ ਤੁਸਾਂ ਤੋਂ ਵੀ ਅਧਿਕ ਕਰ ਜਾਣਾਂਗੇ। ਤਾਂ ਗੁਰੂ ਨਾਨਕ ਜੀ ਕਿਹਾ, ਐਸੇ ਹੀ ਲੋੜੀਂਦਾ ਹੈ। ਤਾਂ ਮਧੁਰ ਬੈਣ ਅਰਦਾਸ ਕੀਤੀ, ਜੀ ਕੋਈ ਦਿਨ ਇਹਾ ਗੁਜ਼ਾਰਨ ਕਰੋ। ਮੈਂ ਆਖਿਆ, ਜੀ ਇਸ ਕੀ ਭਾਵਨਾ ਪੂਰਨ ਕਰੀਏ। ਤਾਂ ਗੁਰੂ ਨਾਨਕ ਜੀ ਉੱਨੀ ਮਹੀਨੇ ਰਾਜਾ ਮਦਰ ਬੈਣ ਦੇ ਪਾਸ ਰਹੇ। ਅੱਗੇ ਵਿਦਾ ਲਿੱਤੀ। ਬਿਸਹਰ ਦੇਸ਼ ਥੀ ਅੱਗੇ ਅਗਲੇ ਦੀਪ ਵੱਲ ਚਾਲੇ ਪਾਏ। ਸੁਪੋਲੇ ਸਿਲਸਿਲਾ ਦੀਪ ਦਾ ਚੱਲੇ, ਬੋਲੇ ਭਾਈ ਜੀ ਵਾਹਿਗੁਰੂ ਵਾਹਿਗੁਰੂ। ਐਸਾ ਕਰਕੇ ਮਹਾਰਾਜ ਨੇ ਉਹਨਾਂ ਪਾਸੋਂ ਛੁੱਟੀ ਲੈ ਆਈ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ। ਕੱਲ੍ਹ ਅਗਲੀ ਸਾਖੀ ਆਪ ਜੀ ਨਾਲ ਸਾਂਝੀ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਇਹ ਜੋ ਸਾਖੀ ਹੈ ਨਾ, ਗੁਰੂ ਨਾਨਕ ਸਾਹਿਬ ਦੇ ਕਦਮ ਕਦਮ ਚੱਲੇ ਹੋਏ, ਕਿੱਥੇ ਮਹਾਰਾਜ ਕਿਹਦੇ ਨਾਲ ਕੀ ਬਚਨ ਕੀਤੇ, ਕਿੱਦਾਂ ਪਾਣੀ ਤੇ ਤੁਰੇ, ਕਿੱਦਾਂ ਮੱਛੀ ਦੇ ਪਿੱਠ ਤੇ ਤੁਰੇ, ਮੱਛੀ ਨੂੰ ਉਤਾਰਿਆ। ਸੋ ਇਹ ਆਪ ਸਭ ਨੇ ਇਹ ਬੜੇ ਪ੍ਰੇਮ ਨਾਲ ਸਰਵਣ ਕਰਨੀ ਹੈ। ਇਹ ਕੋਈ ਐਵੇਂ ਨਹੀਂ ਹੈ। ਇਹ ਜੇ ਤੁਸੀਂ ਸੁਣ ਲਓਗੇ ਨਾ, ਤੇ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਹੋ ਜਾਏਗਾ, ਕਿਉਂਕਿ ਦਸ ਮਿੰਟ ਰੋਜ਼ ਹੈ, ਦਸ ਜਾਂ ਪੰਦਰਾਂ ਮਿੰਟ ਇਸ ਨੂੰ ਜ਼ਰੂਰ ਸੁਣਿਆ ਕਰੋ, ਆਪਣੇ ਆਂਢੀਆਂ ਗੁਆਂਢੀਆਂ ਨੂੰ ਸ਼ੇਅਰ ਕਰਿਆ ਕਰੋ।
ਲਾਈਵ ਲਾਈਕ ਸ਼ੇਅਰ ਕਰਿਆ ਕਰੋ ਔਰ ਹੋ ਸਕੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪ ਜੀ ਬਹੁਤ ਸੰਕੋਚ ਕਰਦੇ ਹੋ, ਗੁਰਬਾਣੀ ਦੇ ਤੋਂ ਇੰਨੀ ਦੂਰ ਚਲੇ ਗਏ ਹੋ, ਪਤਾ ਨਹੀਂ ਆਪ ਜੀ ਲਾਈਕ ਵੀ ਕਰਕੇ ਰਾਜੀ ਨਹੀਂ, ਸ਼ੇਅਰ ਵੀ ਕਰਕੇ। ਐਸੀ ਆਪ ਜੀ ਦੇ ਮੂਹਰੇ, ਆਪ ਜੀ ਦੇ ਸਨਮੁਖ ਗੁਰੂ ਨਾਨਕ ਸਾਹਿਬ ਦੀ ਗਾਥਾ ਸੁਣਾਈ ਜਾ ਰਹੀ ਹੈ, ਆਪ ਸ਼ੇਅਰ ਹੀ ਨਹੀਂ ਕਰਦੇ। ਮਹਾਰਾਜ ਗੁਰੂ ਨਾਨਕ ਸਾਹਿਬ ਸਾਨੂੰ ਸਾਰਿਆਂ ਨੂੰ ਮੱਤ ਬੁੱਧੀ ਬਖਸ਼ੇ, ਆਪਣੇ ਚਰਨਾਂ ਨਾਲ ਲਾਵੇ। ਜੋ ਅਸੀਂ ਬਦਫੈਲੀਆਂ ਵੱਲ ਲੱਗੇ ਹਾਂ, ਸਾਨੂੰ ਉੱਧਰੋਂ ਮੋੜ ਕੇ ਆਪਣੇ ਚਰਨਾਂ ਨਾਲ ਲਾਵੇ, ਸਾਡਾ ਇਹ ਜਨਮ ਸਫਲ ਹੋ ਜਾਵੇ। ਆ ਮਹਾਰਾਜ ਕਦੀ ਨਗਰ 'ਚ ਨਹੀਂ ਸੀ ਬਹਿੰਦੇ, ਸਾਨੂੰ ਉਹਨਾਂ ਨੇ ਡਲਨੋਪਿਲੋ ਸੋਹਣੇ ਏਸੀ ਘਰ ਬਥਾ ਬਾਹਰ ਦਿੱਤੇ, ਅਸੀਂ ਉਹਨੂੰ ਭੁੱਲ ਗਏ। ਆਪ ਕੰਡਿਆਂ ਤੇ ਸੌਂਦੇ ਰਹੇ, ਜੰਗਲਾਂ 'ਚ ਫਿਰਦੇ ਰਹੇ ਸਾਨੂੰ ਉਤਾਰਨ ਵਾਸਤੇ। ਆਪ ਸਾਨੂੰ ਸੋਹਣੇ ਮਹਿਲ ਬਖਸ਼ ਕੇ ਗਏ। ਅਸੀਂ ਸੋਹਣੇ ਮਹਿਲਾਂ ਵਿੱਚ ਐਸਾ ਮਸਤ ਹੋ ਗਏ ਕਿ ਉਹਨੂੰ ਹੀ ਭੁੱਲ ਗਏ। ਦੇਨ ਹਾਰ ਪ੍ਰਭ ਛੋੜ ਕੇ ਆਨੇ ਲਾ ਆਏ ਲਗ ਨਾਨਕ ਉਹਨਾਂ ਸੇ ਜੀ ਬਿਨ ਨਾਮੇ ਪਤ ਜਾਏ ਲਾਗੇ ਅਨ ਸੁਆਏ। ਉਹਨਾਂ ਕੰਮਾਂ ਨੂੰ ਲੱਗ ਗਏ ਜਿਹੜੇ ਕਿਸੇ ਕੰਮ ਨਹੀਂ, ਸਿਰਫ ਰੋਜੀ ਰੋਟੀ ਵਾਸਤੇ ਸੀਗੇ, ਢਿੱਡ ਭਰਨ ਵਾਸਤੇ ਕੰਮ ਸੀ। ਲੇਕਿਨ ਅਸੀਂ ਉਹਨਾਂ ਪਿੱਛੇ ਲੱਗ ਗਏ ਵੀ ਇਹ ਹੈ ਸਭ ਕੁਛ, ਗੁਰੂ ਨਾਨਕ ਦੇ ਰਸਤੇ ਨੂੰ ਭੁੱਲ ਗਏ। ਤਾਂ ਹੀ ਅੱਜ ਸਾਡੇ ਜੋ ਹਾਲ ਹੋ ਰਹੇ ਨੇ, ਜਾਣਦੇ ਹੋ, ਦੇਖਦੇ ਹੋ ਰੋਜ਼, ਕਦੀ ਯੂਨੀਵਰਸਿਟੀਆਂ ਖੋਲ੍ਹੀਆਂ, ਕਦੀ ਸ਼ਹਿਰ ਖੋਲ੍ਹੇ, ਤੁਹਾਡੇ ਪੱਲੇ ਕੁਛ ਨਹੀਂ ਛੱਡਿਆ, ਕਿਉਂਕਿ ਸਾਡੇ ਪੱਲੇ ਨਾਮ ਬਾਣੀ ਨਹੀਂ ਹੈ, ਗੁਰੂ ਨਾਨਕ ਸਾਡੇ ਨਾਲ ਨਹੀਂ ਹੈ ਇਸ ਵੇਲੇ। ਜਦ ਤੱਕ ਉਹਦੀ ਸ਼ਰਨ 'ਚ ਆ ਕੇ ਮਾਫੀ ਨਹੀਂ ਮੰਗਦੇ, ਉਹਨੂੰ ਉਹਦੀ ਬਾਣੀ ਦੇ ਨਾਲ ਪਿਆਰ ਨਹੀਂ ਕਰਦੇ। ਪਿਆਰ ਕੀ ਹੈ? ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਜੋ ਕਿ ਸਾਰੇ ਸੰਸਾਰ ਵਿੱਚ ਇਹਨੂੰ ਵੰਡੀਏ ਆਪਾਂ ਸਾਰੇ। ਅਸੀਂ ਵੀ ਮਿਹਨਤ ਕਰਦੇ ਹਾਂ, ਆਪ ਨੇ ਤਾਂ ਸਿਰਫ ਉਂਗਲੇ ਲਾਣੀ ਹੈ, ਕੋਈ ਪੈਸੇ ਲੱਗਦੇ ਆ, ਕੋਈ ਮਿਹਨਤ ਆਉਂਦੀ ਹੈ? ਦਸ ਮਿੰਟ ਸੁਣ ਲਏ, ਸੁਣ ਕੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਸਬਸਕ੍ਰਾਈਬ ਨਹੀਂ ਕੀਤਾ ਉੱਧਰ ਵੀ ਲਾ ਦਿਓ, ਉਂਗਲੀ ਲਾਣੀ ਹੈ, ਜਾਂਦਾ ਕੀ ਹੈ? ਸੋ ਪਿਆਰੀ ਸਾਧ ਸੰਗਤ, ਬੇਨਤੀ ਪ੍ਰਵਾਨ ਕਰਨੀ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।